D five channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ Kejriwal ਨੂੰ ਸ਼ਰਾਬ ਘੋਟਾਲੇ ਮਾਮਲੇ ਵਿੱਚ ਇੱਕ ਵੱਡੀ ਰਾਹਤ ਮਿਲੀ ਹੈ। ਦਿੱਲੀ ਦੀ ਅਦਾਲਤ ਨੇ ਅਰਵਿੰਦ Kejriwal ਨੂੰ ਬਰੀ ਕਰ ਦਿੱਤਾ। ਈਡੀ ਨੇ ਅਰਵਿੰਦ Kejriwal ਵਿਰੁੱਧ ਕੇਸ ਦਾਇਰ ਕੀਤਾ ਸੀ ਤੇ ਇਸ ਦੇ ਨੂੰ ਲੈ ਕੇ ਅਰਵਿੰਦ Kejriwal ਨੂੰ ਇੱਕ ਵੱਡੀ ਰਾਹਤ ਮਿਲੀ। ਉੱਥੇ ਹੀ ਆਪ ਪੰਜਾਬ ਪ੍ਰਧਾਨ ਅਮਨ ਅਰੋੜਾ ਅਤੇ ਚੀਫ ਸਪੋਕਸਪਰਸਨ ਕੁਲਦੀਪ ਸਿੰਘ ਧਾਲੀਵਾਲ ਨੇ ਕੇਂਦਰ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਪਹਿਲਾਂ ਤੁਸੀਂ ਇਹਨਾਂ ਦਾ ਬਿਆਨ ਸੁਣੋ, ਫਿਰ ਤੁਹਾਨੂੰ ਭਾਜਪਾ ਦੇ ਲੀਡਰਾਂ ਦਾ ਵੀ ਬਿਆਨ ਸੁਣਾਵਾਂਗੇ।
ਸਾਥੀਓ, ਇੱਕ ਵਾਰ ਫੇਰ ਤੋਂ ਸੱਚਾਈ ਦੀ ਜਿੱਤ ਹੋਈ ਹੈ ਔਰ ਝੂਠ, ਮੱਕਾਰੀ ਔਰ ਫਰੇਬ ਨੂੰ ਮੂੰਹ ਦਿਖਾਣੀ ਪਈ ਹੈ। ਜਿਸ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਕੇਂਦਰ ਦੀ ਭਾਜਪਾ ਸਰਕਾਰ ਆਪਣੀ ਈਡੀ ਵਰਗੀਆਂ ਏਜੰਸੀਆਂ ਦੇ ਜ਼ਰੀਏ ਆਮ ਆਦਮੀ ਪਾਰਟੀ ਦੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ Kejriwal ਜੀ ਔਰ ਬਾਕੀ ਸਾਰੇ ਲੀਡਰਾਂ ਦੇ ਉੱਪਰ ਝੂਠੇ ਬੇਬੁਨਿਆਦ ਪਰਚੇ ਦਰਜ ਕਰਕੇ ਅੰਦਰ ਰੱਖ ਕੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਦੇ ਅਰਵਿੰਦ ਜੀ ਦੀ ਰਾਜਨੀਤੀ ਖਤਮ ਕਰਨ ਦੀ ਕੋਸ਼ਿਸ਼ਾਂ ਕਰ ਰਹੇ ਸੀਗੇ, ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ। ਅਖੌਤੀ, ਝੂਠੇ, ਬੇਬੁਨਿਆਦ ਸ਼ਰਾਬ ਘੁਟਾਲੇ ਨਾਲ ਸੰਬੰਧਿਤ ਦੋ ਕੇਸਾਂ ਦੇ ਵਿੱਚ ਅੱਜ ਸ਼੍ਰੀ ਅਰਵਿੰਦ Kejriwal ਜੀ ਨੂੰ ਦਿੱਲੀ ਦੀ ਇੱਕ ਕੋਰਟ ਨੇ ਬਾਇੱਜ਼ਤ ਬਰੀ ਕੀਤਾ। ਸੋ ਇਸ ਤੋਂ ਸਪਸ਼ਟ ਜ਼ਾਹਿਰ ਹੋ ਜਾਂਦੇ ਹੈ ਕਿ BJP ਦੀ ਕੇਂਦਰ ਸਰਕਾਰ ਦਾ ਸਿਰਫ ਔਰ ਸਿਰਫ ਕੰਮ ਸਾਡੇ ਨੈਸ਼ਨਲ ਕਨਵੀਨਰ ਔਰ ਬਾਕੀ ਲੀਡਰਸ ਨੂੰ ਬਦਨਾਮ ਕਰਨਾ ਸੀ। ਮੈਂ ਸਮਝਦਾ ਕਿ ਉਹਨਾਂ ਨੂੰ ਅੱਜ ਦੇ ਇਸ ਫੈਸਲੇ ਤੋਂ ਸਬਕ ਲੈ ਲੈਣਾ ਚਾਹੀਦਾ ਹੈ ਕੇਂਦਰ ਸਰਕਾਰ ਨੂੰ ਔਰ ਭਾਜਪਾ ਨੂੰ, ਤੇ ਇਹੋ ਜਿਹੀਆਂ ਦਮਨਕਾਰੀ ਨੀਤੀਆਂ ਨੂੰ ਅਲਵਿਦਾ ਕਹਿਣਾ ਚਾਹੀਦਾ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਹਲਕਾ ਅਜਨਾਲਾ and chief spokesman Aam Aadmi Party Punjab. ਅੱਜ ਤੁਸੀਂ ਸਭ ਨੇ ਇਹ ਸੁਣਿਆ, ਸਭ ਨੇ ਪੜ੍ਹਿਆ, ਅੱਜ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ Kejriwal ਜੀ, ਜਿਨ੍ਹਾਂ ਨੂੰ ਈਡੀ ਨੇ ਝੂਠੇ ਕੇਸਾਂ ਦੇ ਵਿੱਚ ਫਸਾਇਆ ਸੀਗਾ, ਉਦੋਂ ਕੇਸ ਜਿਹੜੇ ਆ ਅੱਜ ਬਰੀ ਕਰ ਦਿੱਤੇ ਗਏ। ਔਰ ਇਹ ਕੇਸ BJP ਨੇ ਇੱਕ ਰਾਜਨੀਤੀ ਦੇ ਤਹਿਤ ਸਾਡੀ ਪਾਰਟੀ ਦਾ ਨੁਕਸਾਨ ਕਰਨ ਲਈ, ਉਹਨਾਂ ਨੂੰ ਵਹਿਮ ਸੀਗਾ ਕਿ ਸ਼ਾਇਦ ਅਰਵਿੰਦ Kejriwal ਜੀ ਨੂੰ ਜੇਲ੍ਹ 'ਚ ਡੱਕਣ ਨਾਲ ਆਮ ਆਦਮੀ ਪਾਰਟੀ ਖਤਮ ਹੋ ਜੂਗੀ, ਪਰ ਆਮ ਆਦਮੀ ਪਾਰਟੀ ਹੋਰਨਾਂ ਸੂਬਿਆਂ ਦੇ ਵਿੱਚ ਅਰਵਿੰਦ Kejriwal ਜੀ ਦੀ ਅਗਵਾਈ ਹੇਠ ਦਿਨੋਂ ਦਿਨ ਜਿਹੜੀ ਵਧਦੀ ਜਾ ਰਹੀ ਹੈ। ਸੋ ਮੈਂ ਮਤਲਬ ਜਿੱਥੇ ਆਪਣੇ ਕੌਮੀ ਕਨਵੀਨਰ ਅਰਵਿੰਦ Kejriwal ਜੀ ਨੂੰ ਵਧਾਈ ਦਿੰਦਾ, ਉੱਥੇ ਪੂਰੇ ਦੇਸ਼ ਵਿੱਚ, ਪੂਰੇ ਪ੍ਰਦੇਸ਼ਾਂ ਦੇ ਵਿੱਚ, ਇੰਟਰਨੈਸ਼ਨਲ ਲੈਵਲ ਦੇ ਉੱਤੇ, ਅੰਤਰਰਾਸ਼ਟਰੀ ਲੈਵਲ ਦੇ ਉੱਤੇ ਜਿੱਥੇ ਜਿੱਥੇ ਵੀ ਆਪ ਦੇ ਸਮਰਥਕ ਬੈਠੇ ਆ, ਸਮਰਥਕ ਬੈਠੇ ਆ, ਆਮ ਆਦਮੀ ਪਾਰਟੀ ਦੇ ਕਾਰਕੁਨ ਬੈਠੇ ਆ, ਸਭ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਅਦਾਲਤ ਨੇ ਜਿਹੜਾ ਸੱਚ ਤੇ ਝੂਠ ਦਾ ਨਿਤਾਰਾ ਕਰਤਾ। ਸੱਚ ਸੱਚ ਹੀ ਆ ਦੋਸਤੋ, ਝੂਠ ਦੇ ਨਾਲ ਤੁਸੀਂ ਕਿੰਨਾ ਕਿਸੇ ਨੂੰ ਦੱਬ ਲੋਗੇ? ਪੂਰਾ ਦੱਬਣ ਦੀ ਕੋਸ਼ਿਸ਼ ਕੀਤੀ, ਮਨੀਸ਼ ਸਿਸੋਦੀਆ ਜੀ, ਅਰਵਿੰਦ Kejriwal ਜੀ, ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ, ਸਾਡੀ ਸਾਰੀ ਲੀਡਰ ਲੀਡਰਸ਼ਿਪ ਨੂੰ ਜਿਹੜਾ ਦੱਬ ਕੇ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਅੱਜ ਜਿਹੜਾ BJP ਦੇ ਇਹ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਹੈ, ਜਿਨ੍ਹਾਂ ਨੇ ਝੂਠੇ ਕੇਸਾਂ ਦੇ ਵਿੱਚ ਸਾਡੇ ਕੌਮੀ ਕਨਵੀਨਰ ਅਰਵਿੰਦ Kejriwal ਨੂੰ ਜਿਹੜਾ ਫਸਾਇਆ ਸੀਗਾ। BJP ਜੋ ਮਰਜ਼ੀ ਕੋਸ਼ਿਸ਼ ਕਰ ਲੇ, ਜਿੰਨੇ ਮਰਜ਼ੀ ਕੇਸ ਪਾ ਲੇ, ਜਿੰਨੀ ਮਰਜ਼ੀ ਸਾਡੀ ਪਾਰਟੀ ਦੇ ਲੀਡਰਾਂ ਨੂੰ ਜੇਲ੍ਹ 'ਚ ਭੇਜ ਦੇ, ਸਾਡੀ ਪਾਰਟੀ ਦਿਨ ਬ ਦਿਨ ਜਿਹੜਾ ਹਿੰਦੁਸਤਾਨ ਦੇ ਵਿੱਚ ਵੱਧ ਰਹੀ ਹੈ ਔਰ ਜਦੋਂ ਵੀ ਬਦਲ ਬਣੂਗੀ ਮੋਦੀ ਦਾ, ਆਮ ਆਦਮੀ ਪਾਰਟੀ ਬਣੂ ਤੇ ਇੱਕ ਨਾ ਇੱਕ ਦਿਨ ਅਰਵਿੰਦ Kejriwal ਜੀ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਗੇ, ਇਹ ਮੈਨੂੰ ਪੱਕਾ ਜਿਹੜਾ ਯਕੀਨ ਹੈ। ਸੋ ਮੈਂ ਇੱਕ ਵਾਰ ਫਿਰ ਤੁਹਾਨੂੰ ਸਭ ਨੂੰ ਅਰਵਿੰਦ Kejriwal ਜੀ ਦਾ ਅੱਜ ਈਡੀ ਵੱਲੋਂ ਪਾਏ ਝੂਠੇ ਕੇਸਾਂ 'ਚੋਂ ਬਰੀ ਹੋਣ ਤੇ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਆਪਣੇ ਵੱਲੋਂ ਜਿਹੜੇ ਕਨਵੀਨਰ ਸਾਹਿਬ ਉਹਨਾਂ ਨੂੰ ਵੀ ਔਰ ਬਾਕੀ ਵੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਿੱਲੀ ਦੇ ਵਿੱਚ ਬੈਠੀ ਹੈ, ਗੋਆ ਦੇ ਵਿੱਚ ਬੈਠੀ ਹੈ, ਗੁਜਰਾਤ 'ਚ ਬੈਠੇ ਆ, ਸਭ ਥਾਵਾਂ ਤੇ ਜਿੱਥੇ ਜਿੱਥੇ ਮੱਧ ਪ੍ਰਦੇਸ਼ ਦੇ ਵਿੱਚ ਬੈਠੇ ਆ, ਪੰਜਾਬ ਦੀ ਸਾਰੀ ਲੀਡਰਸ਼ਿਪ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Arvind Kejriwal ਦੀ ਰਾਹਤ ਨੂੰ ਲੈ ਕੇ ਭਾਜਪਾ ਦਾ ਕੀ ਕਹਿਣਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਐਕਚੁਅਲੀ ਇਹ ਜਿਹੜੀ ਉਹਨਾਂ ਨੂੰ ਰਾਹਤ ਮਿਲੀ ਆ, ਇਹ ਜਿਹੜਾ ਈਡੀ ਵੱਲੋਂ ਉਹਨਾਂ ਨੂੰ ਪੰਜ ਸਮਨ ਭੇਜੇ ਗਏ ਸੀ ਔਰ ਉਹ ਅਪੀਅਰ ਨਹੀਂ ਹੋ ਰਹੇ ਸੀ, ਉਸ ਦੇ ਰਿਗਾਰਡਿੰਗ ਇਹ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਸੀ ਵੀਹ ਸੌ ਚੌਵੀ ਫਰਵਰੀ ਵੀਹ ਸੌ ਚੌਵੀ।
ਹੂੰ ਜੀ।
ਜਿਹੜਾ ਐਕਚੁਅਲ ਕੇਸ ਹੈਗਾ ਆ ਉਹ ਸਤਾਰਾਂ ਅਗਸਤ ਵੀਹ ਸੌ ਬਾਈ ਦਾ ਆ।
ਜੀ।
ਹਾਂਜੀ, ਸੋ ਇਹ ਇਹ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਜਿਹੜਾ ਸਮਨ ਜਿਹੜਾ ਹੈਗਾ ਸੈਕਸ਼ਨ ਪੰਜਾਹ ਦੇ ਤਹਿਤ ਉਹਨਾਂ ਨੇ ਸਮਨ ਭੇਜੇ ਸੀਗੇ, ਇਹ ਅਪੀਅਰ ਨਹੀਂ ਹੁੰਦੇ ਰਹੇ, ਉਹਦੇ ਵਿੱਚੋਂ ਇਹਨਾਂ ਨੂੰ ਰਾਹਤ ਮਿਲੀ ਆ। ਔਰ ਉਹਨਾਂ ਨੇ ਨਾਲ ਕਿਹਾ ਵਾ ਵੀ the cases before the revenue uh, avenue court was limited to the issue of non-compliance with the summons and did not deal with the merits of the alleged excise policy scam itself.
ਜੀ।
ਸੋ ਜਿਹੜਾ ਕੇਸ ਮੇਨ ਕੇਸ ਹੈਗਾ ਜਿਹੜਾ ਵੀਹ ਸੌ ਬਾਈ ਦਾ ਵਾ, ਉਹਦੇ ਉੱਤੇ ਇਹਦਾ ਕੋਈ ਇਫੈਕਟ ਨਹੀਂ ਹੈਗਾ।
ਜੀ। ਜੀ।
ਉਹ ਉਹਦੀ ਜਿਹੜੀ ਮੈਰਿਟ ਹੈ ਉਹ ਕੋਰਟ ਬਾਅਦ ਚ ਡਿਸਾਈਡ ਕਰੂਗੀ। ਇਹ ਤਾਂ ਸਿਰਫ ਸਮਨ ਦੇ ਉਹਨਾਂ ਨੂੰ ਇਸ਼ੂ ਕੀਤੇ ਗਏ ਸੀ ਔਰ ਇਹ ਅਪੀਅਰ ਨਹੀਂ ਹੋ ਰਹੇ ਸੀ ਬਾਰ-ਬਾਰ, ਉਹ ਉਹਦੇ ਰਿਗਾਰਡਿੰਗਲੀ ਉਹਨਾਂ ਨੇ ਇਹਨਾਂ ਨੂੰ ਰਾਹਤ ਦਿੱਤੀ ਆ ਔਰ ਇਹਦਾ ਮੇਨ ਕੇਸ ਉੱਤੇ ਕੋਈ ਇਫੈਕਟ ਨਹੀਂ ਹੈਗਾ।
ਜੀ। ਸੋ ਪਰ ਆਮ ਆਦਮੀ ਪਾਰਟੀ ਕਹਿੰਦੀ ਕਿ ਭਾਜਪਾ ਏਜੰਸੀਆਂ ਦਾ ਦੁਰਵਰਤੋਂ ਕਰਦੇ, ਲੱਗਦਾ ਤੁਹਾਨੂੰ ਵੀ ਮਾੜਾ ਵਰਤੋਂ ਕਰਦੀ ਹੈ ਜੀ?
ਦੇਖੋ, ਜੇ ਭਾਜਪਾ ਦੁਰਵਰਤੋਂ ਕਰਦੀ ਹੋਵੇ ਤਾਂ ਇਹਨਾਂ ਨੂੰ ਇਹ ਰਿਲੀਫ ਕਿਉਂ ਮਿਲ ਜਾਂਦਾ?
ਜੀ।
ਬੜੀ ਸਿੰਪਲ ਜਿਹੀ ਗੱਲ, ਸੋਚਣ ਵਾਲੀ ਗੱਲ ਹੈ ਵੀ ਜੇ ਭਾਜਪਾ ਇੰਟਰਫੀਅਰ ਕਰਦੀ ਹੋਵੇ ਜੁਡੀਸ਼ੀਅਲ ਮੈਟਰ ਦੇ ਵਿੱਚ ਤੇ ਫਿਰ ਇਹਨਾਂ ਨੂੰ ਮਿਲਣਾ ਚਾਹੀਦਾ ਸੀਗਾ ਇਹ ਰਿਲੀਫ?
ਜੀ।
ਬਿਲਕੁਲ ਨਹੀਂ ਮਿਲਣਾ ਚਾਹੀਦਾ ਸੀ। ਸੋ ਇਸ ਲਈ ਦੇਖੋ, ਆਮ ਆਦਮੀ ਪਾਰਟੀ ਦਾ ਤਾਂ ਇਹ ਸ਼ੁਰੂ ਤੋਂ ਟ੍ਰੈਂਡ ਰਿਹਾ ਹੈ ਕਿ ਕਿਸੇ ਵੀ ਛੋਟੇ ਤੋਂ ਛੋਟੇ ਇਸ਼ੂ ਨੂੰ ਲੈ ਕੇ ਤੇ ਉਹਦਾ ਕੋਈ ਨਾ ਕੋਈ ਨਰੇਟਿਵ ਬਣਾਉਣਾ ਤੇ ਉਹਦਾ ਪ੍ਰਚਾਰ, ਆਪਣਾ ਪ੍ਰਚਾਰ ਕਰਨਾ, ਹੋਰ ਹੋਰ ਕੋਈ ਉਹਨਾਂ ਦਾ ਕੰਮ ਹੀ ਹੈ ਨਹੀਂਗਾ, ਕਿਉਂਕਿ ਪ੍ਰੈਕਟੀਕਲੀ ਤਾਂ ਇਹਨਾਂ ਨੇ ਕੁਝ ਕਰਕੇ ਦਿਖਾਇਆ ਨਹੀਂ।
ਜੀ।
ਜੇ ਪ੍ਰੈਕਟੀਕਲੀ ਕੁਝ ਕਰਕੇ ਦਿਖਾਇਆ ਹੁੰਦਾ ਤਾਂ ਇਹਨਾਂ ਦੀ ਦਿੱਲੀ ਦੀ ਸਰਕਾਰ ਨਾ ਜਾਂਦੀ, ਜਿਹੜਾ ਉੱਥੇ ਝੂਠ ਬੋਲਦੇ ਰਹੇ।
ਹੂੰ ਸ਼ੁਕਰੀਆ ਜੀ।
ਹਾਂਜੀ, ਹੁਣ ਹਾਂ, thank you ਜੀ।
ਸੋ ਜਿੱਦਾਂ ਕਿ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਨਿਸ਼ਾਨੇ ਸਾਧੇ ਜਾਂਦੇ ਸੀ ਕਿ ਕੇਂਦਰ ਸਰਕਾਰ ਏਜੰਸੀਆਂ ਦਾ ਦੁਰਵਰਤੋਂ ਕਰਦੀ ਆ, ਤਾਂ ਭਾਜਪਾ ਨੇ ਇਹ ਗੱਲ ਕਲੀਅਰ ਕੀਤੀ ਹੈ, ਜੇਕਰ ਦੁਰਵਰਤੋਂ ਕਰਦੀ ਹੁੰਦੀ ਤਾਂ ਇਹਨਾਂ ਨੂੰ ਰਾਹਤ ਨਹੀਂ ਮਿਲਣੀ ਸੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।